ਰਿੰਕੂ ਨੂੰ ਵੋਟ ਪਾਉਣੀ ਆ ਆਪਾਂ ਇਹਨੂੰ, ਆਹ ਦੇ ਰਿੰਕੂ ਦਾ ਨਿਸ਼ਾਨ, ਰਿੰਕੂ ਨੂੰ ਵੋਟ ਪਾਉਣੀ ਆਪਾਂ।
ਹੂੰ। ਮਹੱਲੇ ਨਿਵਾਸੀ ਲੱਗਦਾ ਕਿ ਇਹਨਾਂ ਨੂੰ ਪਿਆਰ ਦੇਣਗੇ ਜੇ?
ਹਾਂ ਹਾਂ, ਸਾਰੇ ਦੇਣਗੇ।
ਹੂੰ।
ਹਾਂ, ਹਾਂ, ਸਾਡੇ ਮਹੱਲੇ ਦੇ ਆ ਬੰਦੇ।
ਨਾਲੇ ਪਿੰਡ ਦੇ ਨੇ ਇਹ ਤੁਹਾਡੇ? ਹੂੰ।
ਹਾਂ,
ਜਿਹੜੇ ਬਾਕੀ ਤੁਰੀ ਫਿਰਦੇ ਆ ਇੱਥੇ ਪ- ਬਾਕੀ ਪਾਰਟੀਆਂ ਵਾਲੇ?
ਹੈਂ ਬਸ ਆਪਾਂ ਤਾਂ ਇਹਨੂੰ ਪਾਉਣੀ ਆ ਵੋਟ।
ਹੂੰ।
ਹਾਂ ਦੇ ਆਪਾਂ ਤਾਂ ਆਪਾਂ ਤਾਂ ਆਹੀ ਚਾਹਿਆ, ਬਸ ਇਹੀ ਇਹਨੇ ਹੀ ਕੰਮ ਆਉਣਾ ਆਪਣੇ।
ਮਤਲਬ ਰੱਖੋ ਹਨਾ।
ਜੀ ਜੀ।
ਹਾਂ।
ਹੁਣ ਵੀ ਅੜਦੇ ਥੋੜਦੇ ਇਹਦੇ ਕੋਲ ਹੀ ਭੱਜਦੇ ਆ।
ਅੱਛਾ ਰਿੰਕੂ ਭਾਜੀ, ਕਿੰਨਾ ਕਾ ਪਿਆਰ ਮਿਲ ਰਿਹਾ, ਕਿੰਨਾ ਸਹਿਯੋਗ ਮਿਲ ਰਿਹਾ ਤੁਹਾਨੂੰ ਆਪਣੇ ਮਹੱਲੇ ਦੇ ਅਠੱਤੀ ਨੰਬਰ ਵਾਰਡ 'ਚ?
ਭਾਜੀ, ਪਹਿਲੀ ਗੱਲ ਤਾਂ ਇੱਦਾਂ ਵਾ, ਮੈਂ ਮੈਨੂੰ ਇੱਥੇ ਰਹਿੰਦੇ ਨੂੰ ਤੀਹ ਪੈਂਤੀ ਸਾਲ ਹੋ ਗਏ।
ਜੀ।
ਮੈਂ ਇਹਨਾਂ ਦੇ ਹੱਥਾਂ 'ਤੇ ਖੇਲਿਆ ਵਾਂ ਜੀ, ਇੱਥੇ ਗਲੀਆਂ 'ਚ ਖੇਲਿਆ ਵਾਂ।
ਜੀ।
ਸਾਰਾ ਮਹੱਲਾ ਮੇਰਾ ਜੀ ਇਹ, ਜਿੰਨੇ ਪੰਜ ਵਾਰਡਾਂ ਨੇ ਸਾਰੇ ਮੇਰੇ ਨਾਂ ਦੇ ਵਾਰਡ ਆ।
ਹੂੰ।
ਈਸ਼ਰ ਨਗਰ ਹੋ ਗਿਆ, ਬੇਗੋਆਣਾ, ਸਾਰਾ ਆਪਣਾ ਹੀ ਆ ਜੀ।
ਹੂੰ।
C block, D block, B block.
ਜੀ।
ਨਿੱਕੇ ਹੁੰਦੇ ਸੀ ਇੱਥੇ ਹੀ ਖੇਲਦੇ ਆ ਭਾਜੀ ਅਸੀਂ, ਤੇ ਬਾਰਾਂ ਬਾਰਾਂ ਸਾਲ ਦੇ ਸੀਗੇ ਜੋ ਇੱਥੇ ਔਰ ਮਹੱਲੇ 'ਚ ਆਏ ਸੀਗੇ, ਉਦੋਂ ਦੇ ਉਰੇ ਖੇਲਦੇ ਪਏ ਆ।
ਹੂੰ।
ਤੇ ਇਹਨਾਂ ਦੇ ਖੇ ਇਹਨਾਂ ਦੇ ਸਾਹਮਣੇ ਖੇਲ ਕੇ ਜਵਾਨ ਹੋਏ ਆ, ਪੜ੍ਹੇ ਲਿਖੇ ਆ, ਕੰਮ ਕਾਰ ਕੀਤੇ ਆ। ਹੁਣ ਦੁਕਾਨਦਾਰੀ ਪੂਰੀ ਕਰਦੇ ਆ। ਮੇਰਾ ਮੈਡੀਕਲ ਸ਼ੋਪ ਮੇਰੀ, ਮੇਰਾ ਉਰੇ ਇਕੱਲੇ ਇਕੱਲੇ ਘਰ ਨਾਲ ਮੇਰਾ ਪਿਆਰ ਆ ਉਰੇ।
ਜੀ।
ਮੈਨੂੰ ਇਕੱਲੇ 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 ਘਰ ਦਾ ਪਤਾ, ਇਕੱਲੇ ਇਕੱਲੇ ਘਰ 'ਚ ਕੀ ਉਹਨਾਂ ਨੂੰ ਕੀ ਲੋੜ ਆ, ਕੀ ਤਕਲੀਫ ਆ, ਸਭ ਪਿਆ ਪਤਾ ਮੈਨੂੰ ਇਹ ਇਸ ਚੀਜ਼ ਦਾ। ਬਾਕੀ ਮੈਨੂੰ ਉਮੀਦਾਂ ਬਹੁਤ ਆਪਣੇ ਮਹੱਲੇ ਤੋਂ। ਮੇਰਾ ਮਹੱਲਾ ਕਦੇ ਵੀ ਮੇਰੇ ਤੋਂ ਬਾਹਰ ਨਹੀਂ ਜਾਊਗਾ, ਕਿਉਂਕਿ ਜੋ ਇਸ ਵਾਰੀ ਕੈਂਡੀਡੇਟ ਖੜੇ ਨੇ, ਚਾਰ ਕੈਂਡੀਡੇਟ ਖੜੇ ਨੇ, ਉਹ ਸਾਰੇ ਅਦਰ ਦੇ ਨੇ, ਲੋਹਾਰੇ ਦੇ, ਕੋਈ ਲੋਹਾਰੇ ਦੇ ਨੇ, ਕੋਈ ਬਾ- ਕੋਈ ਸ਼ਿਮਲਾਪੁਰੀ ਦਾ, ਰੱਬ ਜਾਣੇ ਕਿੱਥੇ ਦੇ ਨੇ, ਆਪਣੇ ਪਤਾ ਹੈਗਾ।
ਪਤਾ ਨਹੀਂ ਕਿੱਥੇ।
ਮੇਰੇ ਮਹੱਲੇ ਤੋਂ, ਈਸ਼ਰ ਨਗਰ ਤੋਂ ਇਕੱਲਾ ਇਕੱਲਾ ਕੈਂਡੀਡੇਟ ਮੈਂ ਹੀ ਹਾਂ ਜਿਹੜਾ ਮੈਂ ਖੜਾ ਵਾਂ, ਆਜ਼ਾਦ ਖੜਾ ਵਾਂ, ਤੇ ਚੋਣ ਨਿਸ਼ਾਨ ਮੇਰਾ ਸਿਲੰਡਰ ਵਾ।
ਹੂੰ।
ਮੈਨੂੰ ਮੇਰੇ ਮਹੱਲੇ ਤੋਂ ਬਹੁਤ ਵਧੀਆ ਸੋਹਣਾ ਸੋਹਣਾ ਸਹਿਯੋਗ ਮਿਲਦਾ ਪਿਆ ਵਾ। ਇੱਥੋਂ ਤੱਕ ਕਿ ਲੋਕ ਇਹ ਵੀ ਕਹਿ ਦਿੰਦੇ ਨੇ, ਯਾਰ ਤੁਹਾਨੂੰ ਲੋੜ ਕੀ ਸੀ ਆਉਣ ਦੀ, ਤੁਸੀਂ ਸਾਡੇ ਸਾਡੇ ਮਹੱਲੇ ਦੇ ਹੋ।
ਹੂੰ।
ਪਰ ਮੈਂ ਕਿਹਾ ਮੇਰਾ ਹਾਜ਼ਰੀ ਲਵਾਉਣਾ ਮੇਰਾ ਫਰਜ਼ ਬਣਦਾ ਵਾ ਜੀ, ਤਾਂ ਕਰਕੇ ਮੈਂ ਤੁਰਿਆ ਫਿਰਦਾ ਵਾਂ ਜੀ।
ਹੂੰ।
ਬਾਕੀ ਮੇਰੇ ਮਹੱਲੇ ਪੂਰਾ ਪਿਆਰ ਮਿਲਦਾ ਮੈਨੂੰ ਜੀ।
ਅੱਛਾ। ਹੂੰ। ਅੱਛਾ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੇਖ ਰਹੇ ਹੋ ਜਿਹੜੇ ਤੁਹਾਡੇ ਵਾਰਡ ਦੇ ਲੋਕ ਉਸ ਸਮੱਸਿਆ ਨਾਲ ਜੂਝ ਰਹੇ ਨੇ?
ਸਮੱਸਿਆਵਾਂ ਭਾਈ ਦੇਖੋ ਵੇਖੋ, ਇੱਕ ਨਾ ਕਾਉਂਸਲਰ ਦਾ ਕੰਮ ਹੁੰਦਾ ਵਾ, ਇੱਕ ਆਮ ਜਿਹੜਾ ਉਹਦੀ ਡਿਊਟੀ ਹੁੰਦੀ ਆ ਨਾ, ਜਿਵੇਂ ਆਪਾਂ ਕਹਿੰਦੇ ਨੇ ਪਾਣੀ, ਲਾਈਟਾਂ, ਰੋਡ, ਲਾਈਟ, ਇਹ ਚੀਜ਼ਾਂ ਤਾਂ ਕਾਮਨ ਨੇ, ਪਾਰਕ, ਇਹ ਚੀਜ਼ਾਂ ਕਾਮਨ ਨੇ। ਤਾਂ ਇਹ ਤਾਂ ਇਹ ਕੰਮ ਉਹ ਕੰਮ ਨੇ ਨਾ ਜਿਹੜੇ ਉਹਨਾਂ ਨੂੰ ਬਿਨਾਂ ਕਹੇ ਕਰਨੇ ਚਾਹੀਦੇ ਨੇ, ਬਿਨਾਂ ਕਹੇ ਵੀ।
ਜੀ, ਡਿਊਟੀ ਹੈ।
ਹਾਂ, ਪਤਾ ਦੇਖੋ ਜੀ, ਕਾਉਂਸਲਰ ਉਹੀ ਕਾਮਯਾਬ ਹੁੰਦਾ ਜਿਹਨੂੰ ਪਤਾ ਹੁੰਦਾ ਵੀ ਸਾਡੇ ਮੁਹੱਲੇ 'ਚ ਕਿਸੇ ਨੂੰ ਕੀ ਨੀਡ ਆ, ਕੀ ਤਕਲੀਫ ਆ ਨਾ, ਉਹ ਹੁੰਦਾ ਜੀ ਕਾਉਂਸਲਰ। ਉਹਨੂੰ ਕਹਿੰਦੇ ਆ। ਆਹ ਵੱਡੇ ਵੱਡੇ ਗੱਡੀਆਂ ਲੈ ਕੇ ਨਿਕਲ ਜਾਂਦੇ ਨੇ, ਨਾ ਉਹਨਾਂ ਨੂੰ ਪਤਾ ਹੁੰਦਾ ਨਾ ਵਾਸਤਾ। ਹੁਣ ਤੁਸੀਂ ਯਕੀਨ ਨਾ ਕਰਿਓ, ਦੋ ਤਿੰਨ ਸਾਲ ਪਹਿਲਾਂ ਕੋਵਿਡ ਦਾ ਦਾ ਟਾਈਮ ਸੀਗਾ, ਤੁਸੀਂ ਪਤਾ ਕਿੰਨਾ ਭਿਆਨਕ ਸਮਾਂ ਸੀਗਾ ਜੀ ਉਹ।
ਜੀ ਜੀ ਜੀ।
ਅਸੀਂ ਮੇਰੀ ਟੀਮ ਨੇ ਪੂਰਾ ਮੁਹੱਲੇ ਸਹਿਯੋਗ ਕੀਤਾ ਸੀ। ਅਸੀਂ ਘਰ ਘਰ ਲੋਕਾਂ ਨੂੰ ਲੋੜਵੰਦ ਦੀਆਂ ਚੀਜ਼ਾਂ ਅਸੀਂ ਭੇਜਦੇ ਨੇ। ਤੁਹਾਨੂੰ ਪਤਾ ਵੀ ਉਹ ਟਾਈਮ ਕਿੰਨਾ ਖਰਾਬ ਸੀ, ਸਭ ਲੋਕਾਂ ਦੇ ਕੰਮ ਬੰਦ ਹੋ ਗਏ ਸੀਗੇ ਉਦੋਂ। ਇਹਨਾਂ ਜਿਹੜੇ ਪਾਰਟੀਆਂ ਖੜੀਆਂ ਨੇ, ਇਹਨਾਂ ਦੀ ਕੋਈ ਕੈਂਡੀਡੇਟ ਦੱਸੋ ਕਿ ਕੋ- ਕੋਈ ਸੀਗਾ ਉਰੇ? ਕੋਈ ਨਹੀਂ ਸੀਗਾ ਉਰੇ। ਅਸੀਂ ਅਸੀਂ ਸੀਗੇ। ਅਸੀਂ ਕਿਸੇ ਨੂੰ ਕੋਈ ਦਵਾਈ ਦੀ ਲੋੜ ਵਾ ਤਾਂ ਅਸੀਂ ਬੈਠੇ ਆ ਜੀ। ਸਾਨੂੰ ਫੋਨ ਆਉਂਦਾ ਸੀ ਵੀ ਰਿੰਕੂ ਭਾਈ ਦਵਾਈ ਚਾਹੀਦੀ ਆ, ਅਸੀਂ ਅਸੀਂ ਘਰੋਂ ਜਾਂਦੇ ਸੀ, ਨਿਕਲਦੇ ਸੀ। ਕਿਸੇ ਨੂੰ ਰਾਸ਼ਨ ਦੀ ਲੋੜ ਆ, ਅਸੀਂ ਆਪਣੇ ਕਲੱਬ ਕੰਨੀਓਂ ਰਾਸ਼ਨ ਵੀ ਜਾਂਦੇ, ਕਿਉਂਕਿ ਲੋਕਾਂ ਦੇ ਭਾਈ ਕੰਮ ਸਾਰੇ ਬੰਦ ਹੋ ਗਏ ਸੀਗੇ ਭਾਜੀ। ਕਿਉਂਕਿ ਉਸ ਟਾਈਮ ਜ਼ਿਆਦਾ ਨੁ- ਜ਼ਿਆਦਾ ਨੁਕਸਾਨ ਕਿਹਦਾ ਹੋਇਆ ਵਾ? ਜਿਹੜੀ ਸੀਗੀ ਮਿਡਲ ਕਲਾਸ ਫੈਮਿਲੀ, ਉਹਦਾ ਉਹਨਾਂ ਨੁਕਸਾਨ ਹੋਇਆ।
ਜੀ ਜੀ ਜੀ।
ਉਹ ਨਾ ਕਿਸੇ ਨੂੰ ਕਹਿਣ ਜੋਗੇ ਵਿਚਾਰੇ, ਨਾ ਮੰਗਣ ਜੋਗੇ ਕਿਸੇ ਕੋਲੇ, ਹਨਾ, ਕਿਉਂਕਿ ਜਿਹੜੇ ਲੋਅਰ ਕਲਾਸ ਸੀਗੇ, ਨੀਵੇਂ ਉਹ ਸੀਗੇ, ਅਹ ਆਪਣੇ ਗਰੀਬ ਤਬਕਾ ਜ਼ਿਆਦਾ ਜ਼ਿਆਦਾ ਸੀਗੇ, ਉਹਨਾਂ ਤੋਂ ਲੋਕ ਢੋਈ ਗਏ ਨੇ। ਜਿਹੜਾ ਮਿਡਲ ਕਲਾਸ ਸੀਗਾ, ਉਹ ਉਹ ਲੋਕ ਜ਼ਿਆਦਾ ਜ਼ਿਆਦਾ ਪਰੇਸ਼ਾਨ ਹੋਏ ਨੇ।
ਅੱਛਾ, ਲੋਕਾਂ ਨੂੰ ਤੁਹਾਡੇ ਤੋਂ ਕਿੰਨੀਆਂ ਉਮੀਦਾਂ ਨੇ? ਜਦੋਂ ਤੁਸੀਂ ਜਾ ਰਹੇ ਹੋ ਲੋਕਾਂ ਦੇ ਕੋਲੋਂ, ਕੀ ਕਹਿ ਰਹੇ ਨੇ ਕਿ ਵੀ ਰਿੰਕੂ ਜੀ ਇਸ ਇਸ ਵਾਰ ਤੁਹਾਨੂੰ ਜਿਤਾਵਾਂਗੇ, ਇਸ ਤਰੀਕੇ ਕੀ ਕਹਿ ਰਹੇ ਨੇ ਉਹ?
ਦੇਖੋ ਜੀ, ਲੋਕ ਤਾਂ ਇਹ ਕਹਿੰਦੇ ਨੇ ਵੀ ਜਿਹੜਾ ਕੌਂਸਲਰ ਹੋਣਾ ਚਾਹੀਦਾ ਆਪਣੇ ਮੁਹੱਲੇ ਦਾ ਹੋਣਾ ਚਾਹੀਦਾ ਵਾ, ਵੀ ਅਸੀਂ ਹੁਣ ਨਹਿਰ ਪਾਰ ਕਰਕੇ ਜਾਵਾਂਗੇ ਨਾ ਅਸੀਂ ਉਹਨੂੰ ਜਾਣਦੇ ਹਾਂ। ਜੇ ਜਾਣਾ ਵਾ ਉਹਨਾਂ ਕੋਲੇ ਦਸ ਬੰਦੇ ਨਾਲ ਲੈ ਕੇ ਜਾਣੇ ਪੈਣੇ ਨੇ, ਵੀ ਰਿੰਕੂ ਤਾਂ ਸਾਡਾ ਦੁਕਾਨ ਤੇ ਬੈਠਾ ਵਾ ਉਰੇ, ਜਦੋਂ ਮਰਜ਼ੀ ਜਾ ਕੇ ਉਹਨੂੰ ਫੜ ਲਓ, ਵੀ ਆਪਣਾ ਬੱਚਾ ਵਾ, ਜਦੋਂ ਮਰਜ਼ੀ ਉਹਨੂੰ ਫੜ ਕੇ ਕੰਧ ਫੜ ਕੇ ਉਹ ਤੋਂ ਆਪਾਂ ਕੰਮ ਕਰਾਵਾਂਗੇ ਆਪਾਂ ਜੀ। ਆਪਣੇ ਲੱਗਦਾ ਸੀਗਾ ਪਹਿਲਾਂ, ਉਸ ਤੋਂ ਬਾਅਦ ਬੰਦ ਹੋ ਗਿਆ।
ਕਿਉਂਕਿ ਕਲੋਨੀਆਂ ਬਣ ਗਈਆਂ ਸਾਰੀਆਂ ਉਰੇ, ਉਦੋਂ ਜਗ੍ਹਾ ਖਾਲੀ ਸੀਗੀ ਸਾਡੇ ਕੋਲੇ, ਜਗ੍ਹਾ ਬਹੁਤ ਖਾਲੀ ਸੀ ਸਾਡੇ ਕੋਲੇ ਤੇ ਕਲੋਨੀਆਂ ਬਣ ਗਈਆਂ ਸਾਡੇ ਕੋਲ ਬਣ ਗਈਆਂ। ਹੁਣ ਬਾਬੇ ਦੀ ਕਿਰਪਾ ਨਾਲ ਲਾਸਟ ਪਿੱਛੇ ਜੇ ਇੱਕ ਹਾਈਵੇ ਨਿਕਲਿਆ ਵਾ, ਹਾਈਵੇ ਬਹੁਤ ਵਧੀਆ ਵਾ, ਖਾਲੀ ਜਗ੍ਹਾ, ਉਹ ਬਹੁਤ ਸਪੇਸ ਮਿਲ ਗਈ ਸਾਨੂੰ। ਤੇ ਮੈਂ ਦੋਸਤਾਂ ਆਪਣੇ ਯਾਰਾਂ ਦੋਸਤਾਂ ਨਾਲ ਸਲਾਹ ਕੀਤੀ, ਮੈਂ ਕਿਹਾ ਕਿਉਂ ਨਾ ਮੇਲਾ ਕਰਾਇਆ ਜਾਵੇ, ਦੁਸਹਿਰਾ ਲਗਾਇਆ ਜਾਵੇ, ਹਨਾ। ਚਲੋ ਭਰਾ ਸਾਰੇ ਸਪੋਰਟ ਕਰਦੇ ਨੇ ਵਧੀਆ। ਤੇ ਆਹ ਸਾਡੇ ਭਾਈ ਸਾਹਿਬ ਨੇ, ਆਹ ਲੱਕੀ ਭਾਈ ਸਾਹਿਬ ਨੇ ਸਾਡੇ, ਇੱਧਰ ਆਓ ਲੱਕੀ, ਇੱਧਰ ਆਓ। ਇਹ ਸਾਡੇ ਰਾਵਣ ਦਾ ਕਿਰਦਾਰ ਕਰਦੇ ਨੇ ਸਾਡੇ ਭਾਈ ਸਾਹਿਬ ਸਾਡੇ।
ਅੱਛਾ।
ਤਿੰਨ ਸਾਲ ਤੋਂ ਸਾਡੇ ਇਹੀ ਰਾਵਣ ਬਣਦੇ ਸਾਡੇ ਮੁਹੱਲੇ ਵਿੱਚ। ਇਹ ਇਹਨਾਂ ਦੇ ਮਾਤਾ ਜੀ ਨੇ ਇਹਨਾਂ ਦੇ। ਤੇ ਸਾਡੇ ਸਾਰੇ ਭਰਾ ਨੇ, ਆ ਪੁਰਬਾ ਸਾਹਿਬ ਸਾਡੇ, ਆ ਸ਼ੋਭੇ ਜੀ ਸਾਡੇ, ਆ ਸੰਜੂ ਜੀ ਸਾਡੇ, ਆ ਸੋਨੀ ਜੀ, ਸਾਰੇ ਸਾਨੂੰ ਸਾਰੇ ਵਧੀਆ ਸਪੋਰਟ ਕਰਦੇ ਨੇ ਮੁੰਡੇ। ਸਾਡਾ ਐਵੇਂ ਕਹੀਏ ਵੀ ਦੇਖੋ ਦੁਸਹਿਰਾ ਇੱਕ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਇਹ ਇਹ ਪੂਰਾ ਟੀਮ ਵਰਕ ਆ ਤੇ ਪੂਰਾ ਸਾਡਾ ਮੁਹੱਲੇ ਦਾ ਸਹਿਯੋਗ ਆ। ਦੇਖੋ ਜੀ, ਕੋਈ ਵੀ ਇਕੱਲਾ ਬੰਦਾ ਵੱਡਾ ਨਹੀਂ ਹੁੰਦਾ ਹੈਗਾ, ਸਾਰੇ ਮੁਹੱਲੇ ਦਾ ਸਹਿਯੋਗ ਹੁੰਦਾ। ਕਿਉਂਕਿ ਪਤਾ ਪਤਾ ਬਾਈ ਕੋਈ ਕੰਮ ਕਰਦੇ ਆ ਨਾ, ਉਹ 'ਚ ਪੈਸੇ ਲੱਗਦੇ ਨੇ, ਹਰ ਕੰਮ 'ਚ ਪੈਸੇ ਲੱਗਦੇ ਨੇ। ਪੰਜ ਪੰਜ ਛੇ ਛੇ ਲੱਖ ਰੁਪਏ ਲੱਗ ਜਾਂਦੇ ਵੀਰ ਜੀ ਕੋਈ ਕੰਮ ਕਰਨਾ ਹੋਵੇ। ਤੇ ਅਸੀਂ ਮੁਹੱਲੇ ਦੇ ਆਪਣੇ ਸਾਰੇ ਮੁਹੱਲੇ 'ਚ ਗਰਾਈ ਕਰਦੇ ਹਾਂ ਉਸ ਚੀਜ਼ ਦੀ, ਸਾਨੂੰ ਸਾਰਾ ਮੁਹੱਲਾ ਸਪੋਰਟ ਕਰਦਾ ਵਾ। ਤੇ ਇਹ ਕਹਿੰਦੇ ਨੇ ਵੀ ਸ਼ੁਕਰ ਆ ਵੀ ਅੱਗੇ ਸਾਨੂੰ ਬਾਹਰ ਜਾਣਾ ਪੈਂਦਾ ਮੇਲਾ ਦੇਖਣ ਵਾਸਤੇ, ਵੀ ਹੁਣ ਸਾਡੇ ਮੇਲਾ ਮੇਲਾ ਸਾਡੇ ਮੁਹੱਲੇ 'ਚ ਲੱਗਣ ਲੱਗ ਗਿਆ, ਵੀ ਸਾਡੇ ਬੱਚੇ ਵੀ ਤੁਰ ਕੇ ਜਾ ਕੇ ਦੇਖ ਸਕਦੇ ਹਾਂ ਅਸੀਂ, ਨਾ ਰਸ਼ ਹੁੰਦਾ ਉਰੇ, ਵਧੀਆ ਮੇਲਾ ਲੱਗਦਾ ਭਾਜੀ, ਬਹੁਤ ਸੋਹਣਾ ਮੇਲਾ ਲੱਗਦਾ ਵਾ, ਸਾਰਾ ਮੁਹੱਲਾ ਸਾਨੂੰ ਸਹਿਯੋਗ ਕਰਦਾ ਭਾਜੀ।
ਮਤਲਬ ਵਾਰਡ ਨੰਬਰ ਅਠੱਤੀ ਦੇ ਵਿੱਚ ਕਹਿ ਸਕਦੇ ਹਾਂ ਪਰਿਵਾਰਕ ਮਾਹੌਲ ਹੈਗਾ ਰਿੰਕੂ ਹੋਣਾ ਨੂੰ ਲੈ ਕੇ।
ਭਾਜੀ ਮੇਰਾ ਤਾਂ ਪਰਿਵਾਰ ਆ ਯਾਰ, ਮੈਂ ਦੱਸੀ ਜਾਂਦਾ, ਮੈਨੂੰ ਤੀਹ ਪੈਂਤੀ ਸਾਲ ਹੋ ਗਏ ਰਹਿੰਦੇ ਨੂੰ, ਮੇਰਾ ਤਾਂ ਪਰਿਵਾਰ ਆ, ਮੈਂ ਤਾਂ ਕੱਲੀ ਕੱਲੀ ਗਲੀ ਦੇ ਵਾਕਫ ਹਾਂ ਭਾਜੀ। ਮੈਨੂੰ ਹੁਣ ਲਾਸਟ ਮੈਂ ਮੈਂ ਤੁਹਾਨੂੰ ਗੱਲ ਸੁਣਾਉਣਾ ਵਾ, ਲਾਸਟ ਜਦੋਂ ਮੇਰੀ ਦੁਕਾਨ ਤੇ ਚੋਰੀ ਹੋਈ ਨਾ, ਜਦੋਂ ਮੇਰੀ ਦੁਕਾਨ ਤੇ ਮੇਰੀ ਚੋਰੀ ਹੋਈ ਇੱਕ ਵਾਰੀ, ਤੇ ਅਸੀਂ ਫਿਰ ਦੂਏ ਤੀਏ ਦਿਨ ਅਸੀਂ ਫਿਰ ਕੀ ਕੀਤਾ, ਅਸੀਂ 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 ਕਿਹਾ ਵੀ ਚਲੋ ਰਾਤ ਨੂੰ ਪਹਿਰਾ ਲਗਾਇਆ ਕਰੀਏ ਅਸੀਂ। ਮੇਰਾ ਇੱਕ ਫਰੈਂਡ ਸੀਗਾ ਪੰਮਾ, ਮੇਰੇ ਨਾਲ ਦੁਕਾਨ ਆ ਉਹਦੀ। ਅਸੀਂ ਦੂਏ ਤੀਏ ਦਿਨ ਕੀ ਕੀਤਾ, ਰਾਤ ਨੂੰ ਦੋਨੋਂ ਦੋਸਤ ਨੇ ਰਾਤ ਨੂੰ ਅਸੀਂ ਪਹਿਰਾ ਲਗਾਉਣ ਲੱਗੇ ਦੋਨੋਂ ਭਰਾ ਅਸੀਂ, ਸੋਟੀਆਂ ਅਸੀਂ ਹੱਥ 'ਚ ਫੜ ਲਈਆਂ ਅਸੀਂ, ਅਸੀਂ ਰੋਡ ਤੇ ਘੁੰਮਣ ਲੱਗ ਗਏ ਅਸੀਂ। ਤੇ ਰਾਤ ਨੂੰ ਬਾਰਾਂ ਇੱਕ ਵਜੇ ਤੇ ਸਾਨੂੰ ਮੁੰਡਾ ਸਾਨੂੰ ਇੱਕ ਮਿਲ ਗਿਆ ਇੱਥੇ ਤੁਰਿਆ ਜਾਵੇ ਪੈਦਲ ਹੀ। ਅਸੀਂ ਉਹਨੂੰ ਪੁੱਛਿਆ, ਹਾਂ ਕਾਕਾ ਕਾਕਾ ਕਿੱਧਰ ਚੱਲਿਆ ਤੂੰ? ਕਹਿੰਦਾ ਭਾਜੀ ਕੰਮ ਕੰਮ ਤੋਂ ਆਇਆ, ਘਰੇ ਚੱਲਿਆ ਵਾਂ। ਮੈਂ ਘਰ ਕਿੱਥੇ ਤੇਰਾ? ਕਹਿੰਦਾ ਘਰ ਮੇਰਾ ਤੇਰਾਂ ਚੌਦਾਂ ਅੱਜ ਮੇਰਾ ਘਰ ਆ ਮੇਰਾ। ਮੈਂ ਕਿਹਾ ਯਾਰ ਚੋਰੀਆਂ ਬਹੁਤ ਹੁੰਦੀਆਂ ਨੇ ਅੱਜ ਕੱਲ੍ਹ, ਧਿਆਨ ਰੱਖਿਆ ਪੁੱਤ ਵੀ ਟਾਈਮ ਨਾਲ ਘਰੇ ਚੱਲ ਜਿਆ ਕਰੋ। ਮੈਂ ਕਿਹਾ ਚੱਲ ਆ ਤੈਨੂੰ ਘਰੇ ਛੱਡ ਦਿੰਦੇ ਹਾਂ। ਚਲੋ ਜੀ ਅਸੀਂ ਉਹਨੂੰ ਘਰੇ ਲਿਆਏ, ਉਹਨੂੰ ਗਲੀ 'ਚ ਬਾਰਾਂ ਇੱਕ ਵਜੇ ਟਾਈਮ ਸੀਗਾ, ਜਿਹਨਾਂ ਨੇ ਸਾਨੂੰ ਕਿਹਾ ਵੀ ਆਹ ਬੂਹਾ ਖੜਕਾ ਦਿਓ ਭਾਈ, ਆਹ ਇੱਥੇ ਰਹਿੰਦਾ ਮੈਂ। ਯਾਰ ਮੈਨੂੰ ਪਤਾ ਉਹ ਘਰ ਕਿਹਦਾ ਵਾ ਯਾਰ, ਉਹ ਕਿਹਨਾਂ ਦਾ ਘਰ ਹੈ, ਮੈਂ ਨੋ ਨਾਮ ਮੈਂ ਜਾਣਦਾ ਉਹਨਾਂ ਨੂੰ। ਮੈਂ ਬੂਹਾ ਖੜਕਾਇਆ, ਅੰਕਲ ਬਾਹਰ ਆਏ, ਕਹਿੰਦਾ ਹਾਂਜੀ ਨਹੀਂ ਕੋਈ ਦੱਸੋ। ਮੈਨੂੰ ਤਾਂ ਜਾਣਦਾ ਨਹੀਂ ਮੈਂ ਤਾਂ। ਮੈਂ ਕਿਹਾ ਆਪਣੇ ਰਹਿੰਦਾ ਕਿਰਾਏ ਤੇ ਮੁੰਡਾ ਜੀ ਇਹ? ਕਹਿੰਦਾ ਨਹੀਂ ਜੀ। ਉਹਨੇ ਚਪੇੜ ਚਪੂੜ ਮਾਰੀ ਉਹਦੇ, ਜਦੋਂ ਥੱਪੜ ਥੱਪੜ ਵੱਜੇ ਉਹਦੇ ਬਾਅਦ ਚ ਉਹਦੇ ਵਿੱਚੋਂ ਉਹਦੇ ਕੋਲੋਂ ਨਿਕਲਿਆ ਐਡਾ ਬੜਾ ਕੀ ਹੁੰਦਾ ਟੋਕਾ ਨਿਕਲਿਆ ਉਹਦੇ ਕੋਲੋਂ, ਉਹ ਸੀਗਾ ਚੋਰ।
ਹੂੰ
ਤੇ ਕੁੱਟਿਆ ਵੀ, ਕੁੱਟ ਕੱਟ ਕੇ ਉਹਨੂੰ ਭਜਾ ਭੱਜ ਭੁੱਜ ਗਿਆ ਉਹ। ਵੀ ਐਦਾਂ ਐਦਾਂ ਹੁੰਦਾ ਕਿ ਮੈਂ ਤਾਂ ਇਕੱਲੇ ਇਕੱਲੇ ਘਰ ਤੋਂ ਵਾਕਫ ਆ ਮੇਰੇ ਭਾਜੀ। ਹੁਣ ਮਹੱਲਾ ਨਵਾਂ ਬਣ ਗਿਆ ਵੈਸੇ ਮੇਰੇ, ਪਰ ਪੁਰਾਣੇ ਕਿੰਨੇ ਘਰ ਨੇ ਮੇਰੇ, ਸਾਰੇ ਮੇਰੇ ਵਾਕਫ ਆ।
ਤੇ ਕਾਉਂਸਲਰ ਚਾਹੀਦਾ ਵੀ ਇਸ ਤਰ੍ਹਾਂ ਦਾ ਹੀ ਹੈ।
ਚਾਹੀਦੇ ਭਾਈ ਜਿਹੜੇ ਜਿਹਨੂੰ ਪਤਾ ਹੋਵੇ ਯਾਰ ਵੀ ਸਾਡੇ ਮਹੱਲੇ ਨੂੰ ਕੀ ਲੋੜ ਆ ਭਾਜੀ। ਮੇਨ ਚੀਜ਼ ਤਾਂ ਸਾਡੀ ਇਹ ਆ। ਹੁਣ ਲਾਸਟ ਦੋ ਤਿੰਨ ਸਾਲ ਪਹਿਲਾਂ ਸਾਡੇ ਮਹੱਲੇ ਦਿੱਕਤ ਆਈ ਸੀ, ਲਾਈਟ ਦੀ ਦਿੱਕਤ ਆਈ ਸੀ, ਲਾਈਟ ਦੀ। ਤਿੰਨ ਦਿਨ ਸਾਡੇ ਮਹੱਲੇ ਲਾਈਟ ਨਹੀਂ ਆਈ ਭਾਜੀ। ਲੋਕ ਇੰਨੇ ਪਰੇਸ਼ਾਨ ਸੀਗੇ, ਪਤਾ ਤੁਹਾਨੂੰ ਪਤਾ ਲਾਈਟ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਨਾ ਪਾਣੀ ਨਾ ਨਾ ਕੁਛ ਹੋਰ, ਨਾ ਕਿਉਂਕਿ ਸੌ ਕੰਮ ਹੁੰਦੇ ਨੇ ਭਾਈ ਲਾਈਟ ਨਾਲ।
ਮਤਲਬ ਕੋਈ ਵੀ ਕੰਮ ਹੋਵੇ ਤੁਸੀਂ ਪਹਿਲ ਦੇ ਆਧਾਰ ਤੇ ਖੜਦੇ ਹੋ।
ਭਾਈ ਭਾਈ ਅਸੀਂ ਭਾਈ ਨਾਲ ਖੜਦੇ ਹਾਂ ਮਹੱਲੇ ਦੇ ਯਾਰ। ਪਹਿਲਾਂ ਮੈਂ ਦੇਖੋ ਜੀ, ਮੈਂ ਪਾਲੀ ਬਾਈ ਤੋਂ ਉੱਪਰ ਉੱਠ ਕੇ ਆਪਣੇ ਮਹੱਲੇ ਨੂੰ ਸਪੋਰਟ ਕਰਦਾ ਭਾਜੀ। ਜਿੱਥੇ ਮਹੱਲਾ ਖੜੂਗਾ ਉੱਥੇ ਅਸੀਂ ਨਾਲ ਖੜੇ ਹਾਂ ਭਾਜੀ।
ਹੂੰ ਹੁਣ ਕਿੱਥੇ ਕਿੱਥੇ ਤੁਸੀਂ ਡੋਰ ਟੂ ਡੋਰ ਕਰ ਚੁੱਕੇ ਹੋ?
ਅਸੀਂ ਆਪਣਾ C block, A block, B block, C block ਕਰ ਲਿਆ, ਡੀ ਬਲੋਕ ਵੀ ਕਰ ਲਿਆ ਤੇ ਆਹ ਮਹੱਲਾ ਸਾਡਾ ਥੋੜ੍ਹਾ ਰਹਿ ਗਿਆ। ਉਸ ਤੋਂ ਬਾਅਦ ਅਸੀਂ ਬੇਗੋਆਣਾ ਤੇ ਲੋਹਾਰਾ ਕਰਾਂਗੇ ਅਸੀਂ ਜੀ।
ਕੀ ਕਹਿੰਦੇ ਨੇ ਲੋਕ ਇੱਕੀ ਤਰੀਕ ਨੂੰ ਕਿਵੇਂ ਦੇ?
ਇਹ ਲ- ਦੇਖੋ, ਇਹ ਲੋਕਾਂ ਦਾ ਪਿਆਰ ਵਾ ਜੀ, ਲੋਕਾਂ ਦਾ ਪਿਆਰ ਮਿਲਦਾ, ਵਧੀਆ ਮਿਲਦਾ। ਲੋਕ ਜਿੱਥੇ ਵੀ ਜਾਂਦੇ ਲੋਕ ਇਹੀ ਕਹਿੰਦੇ ਨੇ, ਯਾਰ ਤੁਹਾਨੂੰ ਕੀ ਲੋੜ ਸੀ ਆਉਣ ਦੀ? ਪਰ ਸਾਡਾ ਫਰਜ਼ ਬਣਦਾ ਜਾਣ ਦਾ, ਸਾਡਾ ਸਾਡਾ ਸਾਡੀ ਅਹ ਵੀ ਸਾਡਾ ਵੀ ਅਸੀਂ ਵੀ ਅਸੀਂ ਹਾਜ਼ਰੀ ਲਗਾਈ ਜਾ ਕੇ ਲੋਕਾਂ ਨੂੰ ਮਿਲੀਏ ਅਸੀਂ ਵੀ ਅਸੀਂ ਹੈਗੇ ਆ ਭਾਈ ਅਸੀਂ। ਪਰ ਕਿ ਲੋਕਾਂ ਨੇ ਪੋਸਟਰ ਪਾਟਰ ਬਹੁਤ ਲਗਾਏ ਹੋਏ ਨੇ, ਅਸੀਂ ਥੋੜ੍ਹਾ ਘੱਟ ਹੀ ਅ, ਘੱਟ ਹੀ ਕਰਦੇ ਪਏ ਹਾਂ, ਕਿਉਂਕਿ ਲੋਕ ਕਹਿੰਦਾ ਉਹ ਖਰਾਬ ਕਰਦੇ ਲੋਕ ਲੋਕ ਕਰਦੇ ਨੇ ਨਾ, ਅਸੀਂ ਥੋੜ੍ਹਾ ਇੱਧਰ ਪਰਹੇਜ਼ ਕਰਦੇ ਹਾਂ, ਕਿਉਂਕਿ ਜਿਹੜਾ ਅਸੀਂ ਡੋਰ ਟੂ ਡੋਰ ਕਰਾਂਗੇ ਨਾ, ਅਸੀਂ ਲੋਕਾਂ ਨੇ ਆ ਕੇ ਮਿਲਾਂਗੇ ਅਸੀਂ।
ਹੂੰ
ਬਾਕੀ ਪਾਰਟੀਆਂ ਵਾਲੇ ਕੀ ਕਰਦੇ ਨੇ?
ਬਾਕੀ ਤਾਂ ਗੱਡੀਆਂ 'ਚ ਹੁੰਦੇ ਜੀ।
ਸਾਰੇ ਸਾਰੇ ਬਾਹਰੋਂ ਬੰਦੇ ਹਾਇਰ ਕਰਦੇ ਨੇ ਜੀ। ਉਹ ਆ ਮੇਰੇ ਆਪਣੇ ਮੇਰੇ ਵਾਰਡ ਦੇ ਬੱਚੇ ਨੇ ਸਾਰੇ, ਮੇਰੇ ਮੇਰੇ ਦੋਸਤ ਨੇ, ਮੇਰੇ ਫਰੈਂਡ ਨੇ ਸਾਰੇ ਮੇਰੇ ਉਹ ਨੇ, ਤੇ ਜਿਹਨੂੰ ਮਰਜ਼ੀ ਪੁੱਛ ਸਕਦੇ, ਸਾਰੇ ਈਸ਼ਰ ਨਗਰ ਦੇ ਨੇ ਮੇਰੇ। ਉਹ ਜਿਹੜੇ ਬਾਹਰ ਦੇ ਆਉਂਦੇ ਨੇ, ਬਾਹਰੋਂ ਕਿਰਾਏ ਤੇ ਲੈ ਕੇ ਆਉਂਦੇ ਨੇ ਜੀ, ਪਤਾ ਨਹੀਂ ਕੌਣ ਆ, ਤੇ ਗੱਡੀਆਂ 'ਚ ਬਹਿੰਦੇ ਨੇ ਤੇ ਗੱਡੀਆਂ ਨਿਕਲ ਜਾਂਦੇ ਨੇ। ਮੈਨੂੰ ਇੱਕ ਘਰ ਕਹਿ ਦੇ ਵਿੱਚ ਕਿਸੇ ਘਰੇ ਆਇਆ ਹੋਵੇ ਕਿਸੇ ਦੇ, ਉਹ ਤਾਂ ਵੱਡੇ ਵੱਡੇ ਰਸੂਖਦਾਰਾਂ ਦੇ- ਦੇ ਘਰੇ ਜਾਂਦੇ ਨੇ, ਚਾਹ ਪਾਣੀ ਪੀਂਦੇ ਨੇ, ਉੱਥੇ ਆਪਣਾ ਨਿਕਲ ਜਾਂਦੇ ਨੇ ਜੀ। ਬਸ ਆਹ ਕੰਮ ਉਹਨਾਂ ਦਾ ਬਸ ਜੀ।
ਹੂੰ ਅੱਛਾ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੂੰ ਦੇਖ ਰਹੇ ਹੋ ਕਿ ਜੇ ਜਿੱਤ ਜਾਂਦੇ ਆ ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ? ਕੀ ਕੁਝ ਦੇਖਦੇ ਹੋ? ਸੁਰੱਖਿਆ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੇ ਹੈਲਥ ਨੂੰ ਲੈ ਕੇ ਕਿਵੇਂ ਦੇਖਦੇ ਹੋ ਆਪਣੇ ਵਾਰਡ ਨੂੰ?
ਸੁਰੱਖਿਆ ਤਾਂ ਇੱਦਾਂ ਭਾਜੀ, ਦੇਖੋ ਚੋਰੀਆਂ ਦਾ ਬਹੁਤ ਬਹੁਤ ਜ਼ਿਆਦਾ ਮਾੜਾ ਹਾਲ ਹੋ ਰਿਹਾ ਉਹਦੇ, ਅੱਜ ਕੱਲ੍ਹ ਚੋਰੀਆਂ ਹੁੰਦੀਆਂ ਨੇ। ਮੇਰੀ ਖੁਦ ਦੀ ਦੁਕਾਨ ਤੇ ਦੋ ਵਾਰ ਚੋਰੀ ਹੋ ਚੁੱਕੀ ਹੈ ਜੀ, ਖੁਦ ਦੀ ਦੁਕਾਨ ਦੇ ਉੱਪਰ, ਪਤਾ ਹੀ ਅੰਕਲ ਸਾਨੂੰ ਪਤਾ, ਸਾਰਿਆਂ ਨੂੰ ਪਤਾ ਵਾ, ਦੋ ਵਾਰ ਚੋਰੀ ਹੋ ਗਈ ਆ। ਤੇ ਇਹਦਾ ਇੰਨਾ ਕੁ ਮਾੜਾ ਹਾਲ ਆ, ਨਾ ਕੋਈ ਰਾਤ ਨੂੰ ਪੀ ਸੀ ਆਰ ਗਸ਼ਤ ਕਰਦਾ ਵਾ। ਜੇ ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਆਉਂਦਾ ਨਹੀਂ ਭਾਜੀ, ਦੋ ਦੋ ਘੰਟੇ ਤੱਕ ਆਉਂਦਾ ਨਹੀਂ ਕੋਈ। ਫਿਰ ਸਾਨੂੰ ਆ ਕੇ ਚੌਂਕੀ ਜਾਣਾ ਪੈਂਦਾ ਵਾ ਵੀ ਫਿਰ ਸੌ ਨੰਬਰ ਤੇ ਫੋਨ ਕਰਨਾ ਸਾਡਾ ਫਾਇਦਾ ਕੀ ਆ ਜੇ ਸਾਨੂੰ ਕੋਈ ਚੱਕਦਾ ਨਹੀਂ? ਆਂਟੀ ਬੈਠੇ ਪੁੱਛੇ ਭਾਵੇਂ, ਕੋਈ ਨਹੀਂ ਫੋਨ ਚੱਕਦਾ ਹੈਗਾ। ਜੇ ਫੋਨ ਕਰਦੇ ਹਾਂ, ਕੋਈ ਨਹੀਂ ਆਉਂਦਾ ਭਾਜੀ ਉਰੇ ਯਾਰ। ਅਸੀਂ ਆਪ ਹੀ, ਅ, ਕਿਉਂਕਿ ਸਾਡੀ ਟੀਮ ਬਣੀ ਹੋਈ ਆ, ਅਸੀਂ ਆਪ ਹੀ ਰਾਤ ਨੂੰ ਦੋ ਦੋ ਤਿੰਨ ਤਿੰਨ ਮੁੰਡੇ ਗਸ਼ਤ ਕਰਦੇ ਹਾਂ ਅਸੀਂ। ਅਸੀਂ ਡਿਊਟੀ ਬੰਨੀ ਹੋਈ ਆ ਵੀ ਇੱਕ ਘੰਟਾ ਤੂੰ ਗੇੜਾ ਕੱਢਦੇ, ਇੱਕ ਘੰਟਾ ਅਸੀਂ ਗੇੜਾ ਕੱਢਦੇ ਹਾਂ। ਇੱਦਾਂ ਅਸੀਂ ਇੱਦਾਂ ਆਪਣੇ ਬੱਲੇ ਨੂੰ ਕਰਦੇ ਹਾਂ। ਬਾਕੀ ਰਹੀ ਅ, ਸੁਰੱਖਿਆ, ਇੱਕ ਤਾਂ ਸਾਨੂੰ ਨਹਿਰ ਤੇ ਨਹਿਰ ਤੇ ਸਾਨੂੰ ਲਾਈਟਾਂ ਦੀ ਬਹੁਤ ਜ਼ਰੂਰਤ ਹੈ ਸਾਨੂੰ, ਕਿਉਂਕਿ ਨਹਿਰ ਤੇ ਕ੍ਰੋਸਿੰਗ ਆ, ਉੱਥੇ ਚੌਰਾਹਾ ਵਾ, ਉੱਥੇ ਕ੍ਰੋਸਿੰਗ ਆ, ਉੱਥੇ ਬਹੁਤ ਐਕਸੀਡੈਂਟ ਹੁੰਦੇ ਨੇ ਭਾਜੀ। ਦੇਖੋ, ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਤਿੰਨ ਸਾਲ ਹੋ ਗਏ ਬਣੀ ਨੂੰ ਭਾਜੀ। ਤਿੰਨ ਸਾਲ ਬਣੇ, ਉਹਨਾਂ ਨੇ ਕਿੰਨੀਆਂ ਕਿਤੇ ਵੀ ਅਸੀਂ ਆਹ ਪੂਰਾ ਕਰਾਂਗੇ, ਉਹ ਕਰਾਂਗੇ। ਤੁਸੀਂ ਆਹ ਦੱਸੋ ਕੁਛ ਹੋਇਆ ਵਾ? ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ ਮਿਲਿਆ? ਕੁਛ ਨਹੀਂ ਮਿਲਿਆ ਭਾਜੀ। ਹਜ਼ਾਰ ਰੁਪਈਆ ਨਾਲ ਦੇਖੋ, ਹਜ਼ਾਰ ਰੁਪਈਆ ਨਾਲ ਕਿਸੇ ਦਾ ਕੁਛ ਨਹੀਂ ਹੋਣਾ ਭਾਜੀ। ਲੋਕਾਂ ਨੂੰ ਸਹੂਲਤਾਂ ਦੇ ਦੇ- ਦੇ ਦਿਓ ਕਮ ਸੇ ਕਮ। ਜੇ ਤੁਹਾਨੂੰ ਰੱਬ ਨੇ ਪਾਵਰ ਦਿੱਤੀਆਂ ਨਾ, ਜਦੋਂ ਲੋਕਾਂ ਨੇ ਪਾਵਰ ਦਿੱਤੀਆਂ ਨੇ, ਤੇ ਲੋਕਾਂ ਦੇ ਭਾਜੀ ਕੰਮ ਆਓ ਯਾਰ, ਲੋਕਾਂ ਦੇ ਦੁੱਖ ਸੁੱਖ ਦੇ ਨਾਲ ਖੜੋ ਆ ਕੇ। ਅਸੀਂ ਇਹ ਚੀਜ਼ ਕਹਿੰਦੇ ਆ, ਅਸੀਂ ਇਹ ਚੀਜ਼ ਕਹਿੰਦੇ ਆ ਵੀ ਲੋਕਾਂ ਦੇ ਨਾਲ ਖੜੋ ਆ ਕੇ ਯਾਰ, ਵੀ ਕਮ ਸੇ ਕਮ ਲੋਕਾਂ ਨੂੰ ਪੁੱਛੋ ਸੀ ਲੋਕ ਹੈ ਵੀ ਹੈ ਕਿ ਜਿਉਂਦੇ ਨੇ ਕਿ ਮਰ ਗਏ।
ਹੂੰ
ਆਪਾਂ ਇਹ ਚੀਜ਼ ਕਹਿੰਦੇ ਵੀ ਯਾਰ ਪਾਵਰ ਮਿਲੀ ਆ ਤਾਂ ਉਹਦਾ ਸਹੀ ਅ, ਇਸਤੇਮਾਲ ਕਰੋ।
ਹੂੰ ਮਤਲਬ ਤੁ- ਤੁਹਾਡੇ ਕਹਿਣ ਦਾ ਮਤਲਬ ਜੇ ਤੁਹਾਨੂੰ ਜਿਤਾਉਂਦੇ ਤਾਂ ਤੁਸੀਂ ਵਾਰਡ 'ਚ ਹੋ, ਤੁਸੀਂ ਇੱਥੇ ਹੋ, ਜਦੋਂ ਮਰਜ਼ੀ ਫੜ ਸਕਦੇ ਹੋ।
ਹਾਂਜੀ। ਭਾਜੀ, ਮੈਂ ਆਪਣੇ ਵਾਰਡ ਦਾ ਵਾਂ, ਆਪਣੇ ਮੁਹੱਲੇ ਦਾ ਵਾਂ, ਮੇਰਾ ਏਰੀਆ ਵਾ ਮੇਰਾ ਭਾਜੀ, ਮੈਂ ਚੌਵੀ ਘੰਟੇ ਇਹਨਾਂ ਦੇ ਕੋਲ ਹੀ ਆ। ਮੇਰੇ ਕੋਲ ਹੁਣ ਵੀ ਰਾਤ ਨੂੰ ਬਾਰਾਂ ਬਾਰਾਂ ਵਜੇ, ਇੱਕ ਇੱਕ ਵਜੇ ਲੋਕ ਦਵਾਈ ਲੈਣ ਵਾਸਤੇ ਆਉਂਦੇ ਨੇ, ਬੂਹਾ ਖੜਕਾਉਂਦੇ ਨੇ ਮੇਰਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਫੋਨ ਨਾ ਕਰੋ, ਮੇਰਾ ਬੂਹਾ ਖੜਕਾ ਦਿਓ ਆ ਕੇ। ਕਈ ਵਾਰ ਫੋਨ ਸਾਇਲੈਂਟ ਹੁੰਦਾ, ਨਹੀਂ ਚੱਕਿਆ ਜਾਂਦਾ ਬੂਹਾ।
ਅੱਛਾ, ਵਾਰਡ ਦੇ ਵਾਰਡ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਵਾਰਡ ਵਾਰਡ ਵੀ ਤੁਹਾਡਾ ਬਹੁਤ ਵੱਡਾ ਹੈਗਾ ਤੇ ਜਿਹੜੇ ਦੇਖ ਰਹੇ ਨੇ?
ਮੇਰਾ ਅਠੱਤੀ ਨੰਬਰ ਵਾਰਡ ਆ ਮੇਰਾ ਜੀ, ਤੇ ਮੈਂ ਤਾਂ ਵਾਰਡ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਵਾਂ ਵੀ ਇਸ ਵਾਰੀ ਤੁਹਾਡਾ ਬੱਚਾ ਖੜਾ ਵਾ, ਤੁਹਾਡਾ ਬੱਚਾ ਖੜਾ ਵਾ ਤੁਹਾਡਾ ਇਸ ਵਾਰੀ ਤਾਂ ਨਰੇਸ਼ ਅ, ਰਿੰਕੂ, ਮੇਰਾ ਰਿੰਕੂ ਨਾਮ ਮੇਰਾ ਜੀ, ਤੇ ਚੋਣ ਨਿਸ਼ਾਨ ਮੇਰਾ ਸਿਲੰਡਰ ਵਾ ਜੀ, ਤੇ ਮੈਂ ਤਿੰਨ ਨੰਬਰ ਮੇਰਾ ਬ- ਬਟਨ ਵਾ। ਮੈਂ ਇਹੀ ਕਰਦਾ, ਆਪਣੇ ਵਾਰਡ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਆਪਣੇ ਬੱਚੇ ਨੂੰ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਸਪੋਰਟ ਕਰੋ, ਕਿਉਂਕਿ ਜਿਹੜੇ ਬਾਹਰਲੇ ਕੈਂਡੀਡੇਟ ਨੇ ਉਹਨਾਂ ਨੇ ਤੁਹਾਨੂੰ ਨਹੀਂ ਮਿਲਣਾ ਭਾਜੀ।
ਕਿਉਂਕਿ ਵੋਟਾਂ ਤੋਂ ਪਹਿਲਾਂ ਨਹੀਂ ਦਿਖ ਦਿਖੇ ਆਪਾਂ ਨੂੰ ਤੇ ਉਹਨਾਂ ਨੇ ਵੋਟਾਂ ਤੋਂ ਬਾਅਦ ਗਾਇਬ ਹੋ ਜਾਣਾ ਭਾਜੀ ਉਹਨਾਂ ਨੇ। ਇਹ ਜਾਦੂ ਆ, ਉਹ ਗਾਇਬ ਹੋ ਜਾਣੇ ਨੇ, ਦੇਖੀ ਗੱਲੇ ਮੈਨੂੰ ਪਤਾ ਵਾ ਗਾਇਬ ਹੋ ਜਾਣੇ ਨੇ, ਨਾ ਤੁਹਾਨੂੰ ਮਿਲਣੇ ਨੇ। ਮੈਂ ਇਸ ਅਪੀਲ ਕਰਦਾ ਆਪਣੇ ਲੋਕਾਂ ਨੂੰ ਵੀ ਆਪਣੇ ਬੱਚੇ ਦੀ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਨਾ ਜੀ। ਮੈਂ ਤਾਂ ਇਹ ਕਹਿੰਦਾ, ਮੈਂ ਤੁਹਾਡੇ ਵਾਰਡ ਦਾ ਹੀ ਆ, ਤੁਹਾਡੇ ਕੋਲੇ ਹੀ ਆ, ਚੌਵੀ ਘੰਟੇ ਤੁਹਾਡੇ ਕੋਲੇ ਬੈਠਾ ਮੈਂ, ਦੁਕਾਨ ਤੇ ਤੁਹਾਡੇ ਕੋਲੇ ਆ, ਮੇਰਾ ਘਰ ਦਸ ਨੰਬਰ 'ਚ ਮੇਰਾ ਘਰ ਵਾ, ਜਦੋਂ ਮਰਜ਼ੀ ਮੇਰੇ ਕੋਲ ਆਓ, ਮੈਂ ਤੁਹਾਨੂੰ ਉੱਥੋਂ ਮਿਲੂੰਗਾ ਮਿਲੂੰਗਾ ਜੀ। Thank you ਜੀ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਮਹੱਲੇ ਦੇ ਵਿੱਚੋਂ, ਤੁਹਾਡੇ ਵਾਰਡ ਦੇ ਵਿੱਚੋਂ ਰਿੰਕੂ ਹੋਣੀ ਕੰਪੇਨ ਕਰ ਰਹੇ ਨੇ, ਤੁਹਾਡੇ ਵਾਰਡ ਦੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਇਲ- ਨਗਰ ਨਿਗਮ ਇਲੈਕਸ਼ਨਸ ਆ ਗਈ।
ਇਹਨਾਂ ਬਾਰੇ ਪੁੱਤਰ ਅਸੀਂ ਇਹ ਕਹਿੰਨੇ ਆ ਵੀ ਇਹ ਬਹੁਤ ਸਪੋਰਟ ਦਿੰਦੇ ਸਭ ਨੇ। ਕੋਈ ਮੇਰੇ ਵਰਗੀ ਦਵਾਈ ਲੈਣ ਵੀ ਚੱਲ ਜਾਣਾ ਤੇ ਉਹਨੂੰ ਵੀ ਖੜੀ ਕਰ ਦਿੰਦਾ ਏ।
ਜੀ।
ਐਦਾਂ ਦੀ ਗੱਲ ਨਹੀਂ, ਇਹ ਨਹੀਂ ਪੁੱਛਣਾ ਵੀ ਤੁਸੀਂ ਕੌਣ ਹੋ ਤੇ ਕੌਣ ਨਹੀਂ। ਅਸੀਂ ਇਹੀ ਚਾਹੁੰਦੇ ਆ ਵੀ ਬੱਚੇ ਸਾਡੇ ਨੂੰ ਮੌਕਾ ਜ਼ਰੂਰ ਮਿਲਣਾ ਚਾਹੀਦਾ। ਸਭ ਨੂੰ ਅਸੀਂ ਮੌਕੇ ਦਿੱਤੇ ਨੇ, ਪਰ ਸਾਡਾ ਕਿਸੇ ਨੇ ਕੀਤਾ ਕੁਝ ਨਹੀਂ। ਠੀਕ ਹੈ, ਆ ਕੇ ਵੋਟ ਲੈ ਕੇ ਤੁਰ ਜਾਂਦੇ ਨੇ, ਕੁਝ ਨਹੀਂ। ਅਸੀਂ ਆਨੇ ਵੀ ਇੱਕ ਵਾਰੀ ਇਹਨੂੰ ਮੌਕਾ ਬੱਚੇ ਨੂੰ ਦਿਓ, ਸਾਡੇ ਬੱਚੇ ਨੂੰ ਦੇ ਕੇ ਤਾਂ ਵੇਖੋ। ਮੈਂ ਬੈਠੀ ਆ, ਨਾ ਮੌਕਾ ਦੇਵੇ ਨਾ, ਮੈਂ ਬੈਠੀ, ਤੁਸੀਂ ਮੈਨੂੰ ਆ ਕੇ ਫੜੋ ਵੀ ਇਹ ਬੱਚਾ ਇਹ ਕੰਮ ਨਹੀਂ ਕਰ ਰਿਹਾ। ਵੀ ਇੱਕ ਵਾਰੀ ਇਹਨੂੰ ਬੱਚੇ ਨੂੰ ਮੌਕਾ ਦਿਓ ਸਾਰੇ ਜਣੇ ਬਸ।
ਲੱਗਦਾ ਹੈ ਕਿ ਇੱਕੀ ਤਰੀਕ ਨੂੰ ਤੁਹਾਡੇ ਵਾਰਡ ਦੇ ਲੋਕ ਇਹਨਾਂ ਨੂੰ ਜਿਤਾਉਣਗੇ?
ਜਿਤਾਉਣਗੇ, ਬਿਲਕੁਲ ਜਿਤਾਉਣਗੇ, ਜਿੱਤਣਗੇ। ਬਹੁਤ ਸਾਨੂੰ ਮਾਣ ਹੈ, ਸਭ ਤੋਂ ਹੀ ਮਾਣ ਹੈ, ਪਰ ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਬੋਲੋ ਵੀ ਅਸੀਂ ਜਿਤਾਣਾ ਹੀ ਜਿਤਾਣਾ।
ਠੀਕ ਹੈ, ਹਾਂਜੀ ਬੱਚੇ।
ਹਾਂਜੀ, ਅਸੀਂ ਇਹੀ ਕਵਾਂਗੇ ਸਾਰੇ ਆਪਣੇ ਜੋ ਵੀ ਹੈਗੇ ਆ ਸਾਡੀ ਅ, ਰਿੰਕੂ ਭਾਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਆ ਤੇ ਇਹਨਾਂ ਨੂੰ ਹੀ ਹੁਣ ਅਸੀਂ ਕਰਾਂਗੇ, ਕਿਉਂਕਿ ਇਹ ਇਹੀ ਸਾਡਾ ਅੱਗੇ ਜਾ ਕੇ ਵੀ ਸੋਚਣਗੇ। ਨਹੀਂ ਸੀ ਖੜੇ ਤੇ ਸਾਡਾ ਇਹਨਾਂ ਨੇ ਤਾਂ ਵੀ ਇਹ ਸੋਚਦੇ ਆਏ ਸਾਡੇ ਏਰੀਆ ਦਾ, ਤੇ ਅੱਗੇ ਜਾ ਕੇ ਵੀ ਇਹੀ ਸਾਡਾ ਸੋਚਣਗੇ। ਹਾਂਜੀ।
ਬਿਨਾ ਬਿਨਾ ਕਾਉਂਸਲਰ ਤੋਂ ਵੀ ਤੁਹਾਡੇ ਨਾਲ ਵੀ?
ਬਿਨਾਂ, ਹਾਂਜੀ ਹਾਂਜੀ, ਬਿਨਾਂ ਕੌਂਸਲਰ ਤੋਂ ਵੀ ਸਾਡੇ ਨਾਲ ਇਹ ਖੜੇ ਹੀ ਰਹੇ ਆ। ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰਾਂਗੇ, ਸਾਡੇ ਨਾਲ ਖੜੇ ਹੀ ਰਹਿੰਦੇ, ਹਮੇਸ਼ਾ ਖੜੇ ਰਹਿੰਦੇ ਆ। ਸਾਰਿਆਂ ਦੀ ਇਹ ਸੁਣਨਗੇ ਰਿੰਕੂ ਭਾਜੀ, ਤੇ ਸਿਲੰਡਰ ਨੂੰ ਹੀ ਵੋਟ ਪਾਓ ਤੁਸੀਂ।
ਕੀ ਕਹੋਗੇ ਲੋ ਆਪਣੇ ਵਾਰਡ ਦੇ ਲੋਕਾਂ ਨੂੰ?
ਅਸੀਂ ਤਾਂ ਇਹੀ ਕਵਾਂਗੇ ਕਿ ਆਪਾਂ ਨੂੰ ਰਿੰਕੂ ਭਾਜੀ ਬਹੁਤ ਸਪੋਰਟ ਕਰਦੇ ਆ ਤੇ ਇਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਾਂ ਇਸ ਵਾਰੀ ਇਹਨਾਂ ਨੂੰ ਹੀ ਵੋਟ ਪਾ ਕੇ ਤੇ ਇਹਨਾਂ ਨੂੰ ਹੀ ਕਾਮਯਾਬ ਕਰਨਾ ਚਾਹਾਂਗੇ ਇਹਨਾਂ ਨੂੰ, ਤੇ ਕਾਮਯਾਬ ਹੋਣਗੇ ਵੀ, ਸਾਨੂੰ ਪੂਰੀ ਤਸੱਲੀ ਆ ਕਿ ਇਹੀ ਕਾਮਯਾਬ ਹੋਣਗੇ।
ਬਹੁਤ ਚੰਗੇ ਨੇ ਵੀਰੇ, ਇਹਨਾਂ ਨੂੰ ਹੀ ਵੋਟ ਪਾਓ, ਇਹਨਾਂ ਨੂੰ ਹੀ ਜਿਤਾਓ ਸਭ।
ਹੂੰ, ਅੱਛਾ, ਲੱਗਦਾ ਹੈ ਕਿ ਜ- ਤੁਹਾਡੇ ਮਹੱਲੇ 'ਚ ਰਹਿੰਦੇ ਨੇ ਵੀ ਕੋਈ ਵੀ ਲੋੜ ਪਵੇਗੀ ਤੇ ਤੁਹਾਡੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਗੇ?
ਹਾਂਜੀ, ਸਭ ਕਰਨਗੇ ਵੀਰੇ, ਉੱਦਾਂ ਤਾਂ ਵਧੀਆ ਨੇ ਵੀਰੇ।
ਅੱਛਾ, ਮਹੱਲੇ ਦੇ ਵਿੱਚ, ਤੁਹਾਡੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਕਿਸ ਤਰ੍ਹਾਂ ਰਹਿੰਦੇ ਨੇ, ਲੋਕਾਂ ਦੇ ਨਾਲ ਕਿਵੇਂ ਵਿਚਰਦੇ ਨੇ?
ਹਾਂਜੀ, ਵਧੀਆ ਰਹਿੰਦੇ ਨੇ, ਸਾਰੇ ਨਾਲ ਠੀਕ ਸੁਭਾਅ ਕਰਦੇ ਨੇ। ਹਾਂਜੀ।
ਇੱਕੀ ਤਰੀਕ ਦਾ ਰਿਜ਼ਲਟ ਜਿਹੜਾ ਆਊਗਾ ਉਹ ਕਿਸ ਤਰ੍ਹਾਂ ਦਾ ਆਊਗਾ?
ਵਧੀਆ ਹੀ ਆਊਗਾ, ਜਿੱਤਣਗੇ ਵੀ ਵੀਰੇ ਹੀ।